ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਜੀ ਪਿੰਡ ਭੋਲੇ ਕੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਹੈ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਦੇਖੋ ਚਲੋ ਮਾਲ ਤਾਂ ਸਰਪੰਚ ਸਾਹਿਬ ਬਾਹਲਾ ਸੀ, ਪਰ ਝੋਟੀਆਂ ਤਿੰਨ ਚਾਰ ਹੀ ਰਹਿ ਗਈਆਂ, ਬਾਕੀ ਸੇਲ ਹੋ ਗਿਆ। ਬਾਕੀ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਅੱਛੀ ਗੱਲ ਜੀ, ਅੱਛੀ ਗੱਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ Sandeep dairy farm ਤੇ ਸਰਪੰਚ ਡੇਅਰੀ ਫਾਰਮ ਵੇਖਣ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ
ਦਿਲੋਂ ਧੰਨਵਾਦ ਕਰਦੇ ਜਿਹੜੇ ਆਪਣੇ ਵੀਰ ਭਰਾ ਵੇਂਦੇ ਨੇ ਤੇ ਦੋਵਾਂ ਚੈਨਲਾਂ ਨੂੰ, ਸਰਪੰਚ ਡੇਅਰੀ ਫਾਰਮ ਨੂੰ ਤੇ Sandeep dairy farm ਨੂੰ ਵੱਧ ਤੋਂ ਵੱਧ ਸਪੋਰਟ, ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ।
ਬਿਲਕੁਲ ਜੀ, ਬਿਲਕੁਲ ਬਾਜੀ ਬਾਤ ਬਾਤ
ਧੰਨਵਾਦ ਕਰਦੇ ਜਿਹੜੇ ਆਪਣੇ ਵੀਰ ਵੀਡੀਓ ਵੇਂਦੇ, ਪਿਆਰ ਦਿੰਦੇ ਜਿਹੜੇ ਸਾਰੇ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਹੋਰ ਸੁਣਾਓ ਸਰਪੰਚ ਸਾਹਿਬ, ਮਾਲ ਦਾ ਤੁਸੀਂ ਵਿਹਲੇ ਵੇਚ ਬੂਚ ਜਾਂਦਾ?
ਹਾਂਜੀ, ਬਸ ਵਧੀਆ, ਕਿਰਪਾ ਮਾਲਕ ਦੀ। ਮਾਲ ਦਾ ਮਾਲਕ ਦੀ ਕਿਰਪਾ ਨਾਲ ਸੰਦੀਪ ਜੀ ਨਾ ਸੋਲਾਂ ਤਰੀਕ ਨੂੰ ਵੀਰ ਜਾਣਦੇ ਆ, ਦਸ ਝੋਟੀਆਂ ਆਈਆਂ ਸੀ, ਉਹ ਦਸੇ ਝੋਟੀਆਂ ਨਾ ਬੁਕਿੰਗ ਵਾਲੇ ਕੰਮ ਕੇ ਸਾਰੀਆਂ ਵੇਚ ਗਈਆਂ।
ਹਾਂਜੀ ਹਾਂਜੀ ਹਾਂਜੀ,
ਇਹ ਹੁਣ ਚਾਰ ਝੋਟੀਆਂ ਲਿਆਂਦੀਆਂ ਤੇ ਚੌਹਾਂ 'ਚ ਵੀ ਇੱਕ ਹੁਣੇ ਜੇ ਚਲ ਗਈ ਆ ਤੇ ਉਹ ਵੀ ਝੋਟੀ ਵੇਚ ਗਈ ਆ, ਉਹ ਵੀ ਬੈਠੀ, ਉਹ ਪਾਉਣੀ ਨਹੀਂ ਆਪਾਂ, ਬਸ ਆਹ ਤਿੰਨੇ ਝੋਟੀਆਂ ਪਾਉਣੀਆਂ।
ਸਾਰੇ ਵੇਖ ਗਿਆ ਨਾ। ਹਾਂ, ਉਹ ਵੀ ਵੇਖ ਗਿਆ ਨਾ। ਠੀਕ ਆ,
ਪਰ ਝੋਟੀਆਂ ਵੀ ਤਿੰਨ ਉਹ ਪਾਉਣੀਆਂ ਵਾ ਜਿਹੜੇ ਨਾ ਸਿਰੇ ਦੇ ਬੰਬ ਹੀ ਆ।
ਅਲਕਾਰ ਹੀ ਆ ਬਸ। ਠੀਕ ਆ, ਚਲੋ ਚਲੋ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਮਾੜੀ ਮੈਂ ਆਪਣੀ ਅੱਖ ਨਹੀਂ ਠਹਿਰਦੀ। ਬਾਕੀ ਵੀਰ ਜੀ ਇੱਕ ਬੇਨਤੀ ਆ, ਕੋਈ ਆਪਣੀ ਮੈਂਹ ਸਾਬਤ ਕਰਦੇ ਪੰਜਾਬ ਦੀ, ਹਰ ਵਾਰ ਦੀ ਚੈਲੰਜ ਹੁੰਦਾ, ਰਿਕਾਰਡ ਹੁੰਦੀ ਆ, ਮੈਂ ਫ੍ਰੀ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਮੈਂ ਆਪਣੀ ਪਿਓਰ ਹਰਿਆਣੇ ਦੀ ਹੋਊਗੀ, ਕੈਥਲ ਦੀ ਹੋਊਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਰੋਹਤਕ ਕੈਥਲ ਏਰੀਏ
ਆ ਜਾਓ ਸਰਪੰਚ ਸਾਹਿਬ, ਆ ਜਾਓ, ਆ ਗੱਲ
ਤੇ। ਬਾਕੀ ਇੱਥੇ ਆਓ, ਦੋ ਡੰਗ ਤਿੰਨ ਡੰਗ ਰਹਿ ਕੇ ਤਸੱਲੀਆਂ ਕਰੋ ਬਿਲਕੁਲ।
ਲੈ ਵੀ ਸ਼ੰਭੂ। ਤੇ ਹੁਣ ਵੇਖੋ ਆ ਮਈਆਂ, ਹੁਣ ਤੁਹਾਨੂੰ ਦੱਸੋ ਇੱਥੇ ਨਾਲੋਂ ਐ ਰਿਪੀਟ ਤੁਹਾਨੂੰ ਪਤਾ ਤੇ ਖੁਰਾਕਾਂ ਨਾਲ ਬਣਦੀਆਂ।
ਕਰਵਾ ਲਓ ਦਰਸ਼ਨ ਫਿਰ ਮਈਆਂ। ਬਿੰਦੀਆਂ ਵਾਲਾ ਚੱਡਾ ਤੇ ਅੰਚਲ ਵਿਖਾ ਦੇ ਝੋਟੀ ਨੂੰ, ਤੇ ਨਾੜਾਂ ਹੀ ਨਾੜਾਂ ਤੇ ਸਰੀਰ 'ਚ ਵੀ ਨਾੜਾਂ ਦਿਖਣ ਡੀਆਂ ਜਿਹੜੇ,
ਹਾਂ ਸ਼ੰਭੂ, ਇੱਧਰ ਵਿਖਾ ਕਰ, ਇੱਧਰ ਲਿਆ ਕੈਮਰਾ ਲਿਆ।
ਇਹਦੇ ਸਰੀਰ 'ਚ ਵੀ ਨਾੜਾਂ ਦੀਦੀਆਂ ਜਿਹੜੇ ਸਰੀਰ 'ਚ।
ਸਰਪੰਚ ਸਾਹਿਬ ਦੁੱਧ ਕਿੰਨਾ ਬਾਈ ਜੀ ਥੱਲੇ?
ਕਹਿਣ ਨੂੰ ਹੁਣ ਜਿੰਨਾ ਲੇਵਾ ਲੇਵਾ ਬਾਈ ਕਹਿ ਦਈਏ, ਤੇਈ ਕਹਿ ਦਈਏ, ਅੱਜ ਸਤਾਰਾਂ ਕਿਲੋ ਹਾਜ਼ਰ ਆ, ਕੱਲ ਹੀ ਇਹਦੇ ਝੋਟੀ ਪੈਂਡੇ 'ਚ ਆਈ ਆ।
ਹਾਂਜੀ, ਅੱਜ ਸਤਾਰਾਂ ਕਿਲੋ ਦਾ ਹਾਜ਼ਰਾ। ਇਹ ਇਹ ਇੱਧਰ ਵਿਖਾ।
ਸਤਾਰਾਂ ਕਿਲੋ ਕੋਈ ਐ ਮਿਣ ਕੇ ਖੜੇ ਝੋਟੀ ਨੂੰ,
ਵਾਹ, ਐਂਡ ਐਂਡ ਦੋਵਾਂ ਵਾਹ ਨਾੜਾ ਵਿਖਾ ਕਰਾਂ ਦੇ। ਠੀਕ ਹੈ ਜੀ, ਫਿਰ ਲੈ।
ਨਾੜਾਂ ਤੇ ਹੈਗੀਆਂ ਹੈਗੀਆਂ। ਇੱਧਰ ਆਓ ਵੀਰ ਜੀ, ਇੱਧਰ ਆਓ ਮਗਰ। ਇਹਦੇ ਬਿੰਦੀਆਂ ਵਾਲਾ ਚੱਡਾ ਵੇਖੋ, ਅੱਖਾਂ ਵਾਲਾ, ਸਾਰੇ ਪਾਸਿਓਂ ਨਿਸ਼ਾਨੀਆਂ ਪੂਰੀਆਂ।
ਹਾਂ ਹਾਂ, ਬਿਲਕੁਲ। ਹਾਂ, ਆ ਆ ਦਿਖਾ ਜੀ।
ਤੇ ਆਹ ਵੇਖੋ ਇਹਦੇ ਸਰੀਰ ਤੇ ਸਾਰੇ ਦੇ ਨਾੜਾਂ ਹੀ ਨਾੜਾਂ ਚਮਕਣ ਡੀਆਂ, ਜਿੱਦਾਂ ਜਿੱਦਾਂ ਬਾਡੀ ਬਿਲਡਰ ਦੀਆਂ ਨਾੜਾਂ ਨਹੀਂ ਚਮਕਦੀਆਂ।
ਨਾੜਾ ਨਾੜਾ ਹੀ ਨਾੜਾ ਵੇਖੋ। ਬਿਲਕੁਲ ਬਿਲਕੁਲ ਜੀ।
ਤੇ ਐਨ ਮਤਲਬ ਸਿੰਘ ਕੁਆਲਿਟੀ।
ਸਰਪੰਚ ਦੂ- ਦੂਜਾ ਸੂਆ ਹੋਊਗਾ ਬਾਈ ਜੀ, ਛੇ ਦੰਦ ਹੈ ਜੀ।
ਦੂਜਾ ਸੂਆ, ਛੇ ਦੰਦ ਆ ਮੂੰਹ ਤੇ ਜਿੰਨੀ ਹੈਗੀ ਸੁਪਰਸਟਾਰ।
ਠੀਕ।
ਇੱਕ ਸਹੀ ਹੋਰ ਗੱਲ ਜਿਹੜੀ, ਇਹ ਉਹ ਮੈਂਹ ਨਹੀਂ ਹੈਗੀ, ਇਹਦਾ ਸਰਟੀਫਿਕੇਟ ਬਣਿਆ ਕੈਥਲ ਜਿਹੜੇ ਦਾ।
ਹਾਂਜੀ, ਸਾਡੀ ਅੱਛਾ ਠੀਕ।
ਇਹਨੇ ਝੋਟੀ ਨੇ ਪਹਿਲੇ ਸੂਏ ਜਿਹੜਾ ਦੁੱਧ ਆ ਨਾ ਸਤਾਰਾਂ ਕਿਲੋ ਦੇ ਤਿੰਨ ਸੌ ਗ੍ਰਾਮ ਚਵਾਇਆ ਬਿਲਕੁਲ।
ਹਾਂ, ਚੁਆਇਆ, ਠੀਕ ਆ।
ਹੁਣ ਪੈਂਡੇ 'ਚ ਆਈ ਆ ਝੋਟੀ, ਵੀਹ ਕਿਲੋ ਵਾਲੀ ਆ, ਪਰ ਆਪਾਂ ਅਠਾਰਾਂ ਕਿਲੋ ਦੀ ਔੜ ਤੇ ਦਵਾਂਗੇ।
ਹਾਂਜੀ, ਹੂੰ,
ਸਤਾਰਾਂ ਕਿਲੋ ਅੱਜ ਝੋਟੀ ਕੋ ਦੁੱਧ ਹਾਜ਼ਰ ਆ ਚੋਣ ਵਾਲਾ ਜਿਹੜਾ।
ਤਿਆਰ ਤਿਆਰ ਆ ਇਹਨਾਂ। ਠੀਕ ਆ,
ਇੱਥੇ ਇੱਕ ਡੰਗ ਦੋ ਡੰਗ ਕਹਿਣ ਨੂੰ ਭਾਈ ਇਹਦੇ ਵੀਹ ਵੀ ਕਹਿ ਦਈਏ ਚੱਲਦਾ। ਜੋ ਬਣਾ ਖੋਲ ਕੇ ਤੋੜ ਦੇ ਝੋਟੀ, ਕਰਾ ਦੇ ਦਰਸ਼ਨ ਪੁੱਤ।
ਬਿਲਕੁਲ ਬਿਲਕੁਲ। ਹੋਰ ਲੈ ਜੋਬਨ ਸਿੰਘ ਦਿਖਾ ਕਰਾਂ ਦੀ ਤੇ ਲੰਬੂ
ਫੇਸ ਕੁਆਲਿਟੀ ਵਿਖਾ ਲਓ, ਜਿੰਨੀ ਹੈਗੀ ਸੁਪਰ ਹੀ ਆ ਸਾਰੀ।
ਕੱਟਾ ਮਗਰ ਜੀ, ਲੈ ਕੱਟਾ ਮਗਰ ਆ ਗਿਆ।
ਕੱਟਾ ਮਗਰ
ਤੇ ਜੋ ਬੜਾ ਲੰਮੀ ਤੋਰ ਦੇ ਕਰਾ ਸ਼ੰਭੂ, ਦਿਖਾ ਝੋਟੀ ਕਰਾ ਦੇ।
ਆਪਣੀ ਮਾੜੀ ਚੀਜ਼ ਤਾਂ ਆਪਾਂ ਲੈਣੀ ਨਹੀਂ ਤੇ ਯਾਰ ਕੁਆਲਿਟੀ ਨਸ ਕਿਆ ਹੀ ਨਹੀਂ ਨਸਲ ਯਾਰ
ਐਂਡ ਐਂਡ ਪੀਸ ਹੀ ਆ। ਸਰਪੰਚ ਸਾਹਿਬ ਨੂੰ ਮਾੜੀ ਕਹਿ ਵੀ ਕੋਈ ਨਹੀਂ ਸਕਦਾ ਜੀ, ਜਿਹੜੇ ਹਿਸਾਬ ਨਾਲ ਨਸਲ ਆ ਝੋਟੀ ਦੀ। ਹੁਣ ਦਸ ਦੀ ਬਈ ਦੁੱਧ ਵਾਲੀ ਝੋਟੀ ਆ।
ਦੁੱਧ ਵਾਲੀ ਆ।
ਠੀਕ ਹੈ ਜੀ।
ਮਾੜਾ ਜਿਹਾ ਬੱਚੇ ਅੱਗੇ ਬੰਨ੍ਹਣ ਕਰਕੇ ਪਸਮਾਲ ਆ ਗਈਆਂ, ਨਹੀਂ ਨਾ ਉਦਾਂ ਕੋਈ ਚੱਕਰ ਚੱਕਰ ਹੀ ਨਹੀਂ ਹੈਗਾ।
ਹਾਂਜੀ, ਹਾਂ, ਠੀਕ ਆ।
ਰੂਹ ਖੁਸ਼ ਹੁੰਦੀ ਜੀ ਸਰਪੰਚ ਸਾਹਿਬ ਇਹੋ ਝੋਟੀਆਂ ਵੇਖ ਕੇ। ਚਲੋ ਗਾਂ ਦੇ ਭੈਣ ਭਰਾ ਹੋਣੇ ਆਪ ਵੀ ਬੜੀ ਖੁਸ਼ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਗੱਲ ਪਤਾ ਕੀ ਹੈ ਸੰਦੀਪ ਜੀ, ਜੇ ਆਪਾਂ ਨੂੰ ਚੀਜ਼ ਕੋਈ ਚੰਗੀ ਲੱਗੂਗੀ ਤੇ ਅਗਲੇ ਨੂੰ ਫੇਰ ਹੀ ਚੰਗੀ ਲੱਗੂਗੀ।
ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਨੂੰ ਨਾ ਚੀਜ਼ ਚੰਗੀ ਲੱਗੀ ਤੇ ਅਗਲੇ ਨੂੰ ਕੀ ਚੰਗੀ ਲੱਗੂਗੀ?
ਨਾ ਨਾ ਹਾਂ, ਪਰ ਇਹ ਤਾਂ ਹੈਗਾ ਬਾਈ ਜੀ।
ਤੇ ਬਾਕੀ ਗੱਲ ਹੋਰ ਜੇ, ਇਹ ਇਹ ਨਹੀਂ ਹੋਣਗੀਆਂ ਵੀ ਕੱਲ ਬੁੱਝਣਗੀਆਂ, ਕੱਲ ਜਗਣਗੀਆਂ ਸਗੋਂ।
ਹੂੰ ਜਗ ਆ ਤਾਜ਼ਾ ਮਾਲ ਹੈ ਜੀ, ਬਿਲਕੁਲ ਜੀ ਜੀ।
ਤਾਜ਼ਾ ਮਾਲ ਆ, ਇਹ ਕੋਈ ਟਾਈਮ ਟਾਈਮ ਨਹੀਂ ਮੱਝਾਂ ਨੂੰ ਲੱਗਾ ਹੁੰਦਾ, ਇਹ ਬਿਲਕੁਲ ਨੈਚੁਰਲ।
ਹਾਂ
ਬੱਚੇ ਨਾ ਪਸਮਾਲ ਆ ਗਈਆਂ ਮੂਹਰੇ ਕਰ ਗਿਆ ਵੇਖੋ, ਬਿਲਕੁਲ ਪਤਲੀ ਚਮੜੀ, ਠੰਡੀਆਂ ਇੰਨੀਆਂ ਕਿ ਅੰਤ ਕੋਈ ਨਹੀਂ।
ਹਾਂ
ਜਗਾੜ ਵੇਖ ਲਓ, ਇਹ ਇਹ ਨਸਲ ਆ ਝੋਟੀ ਦੀ, ਬਰੀਡ ਆ ਗਈ ਝੋਟੀ ਦੀ ਇਹਦੀ।
ਹਾਂ ਹਾਂਜੀ,
ਹਾਂਜੀ ਹਾਂਜੀ। ਮੁੱਲ ਸੰਦੀਪ ਜੀ ਝੋਟੀ ਦਾ ਨਾ ਫੋਨ ਤੇ ਕਰਾਂਗੇ, ਕਿਉਂਕਿ ਸਾਡੇ ਪੱਕੇ ਗਾਹਕ ਵੀ ਲੱਗੇ ਆ ਤੇ ਕਿਸੇ ਵੇਲੇ ਨੂੰ ਘਰੇਲੂ ਨੂੰ ਦੇਣੀ ਪੈਂਦੀ ਆ।
ਫੋਨ ਦੀ ਕਰੀਏ। ਬਿਲ ਬਿਲਕੁਲ ਜੀ। ਹਾਂ ਹਾਂ ਹਾਂ, ਠੀਕ ਆ, ਚਲੋ ਫੋਨ ਤੇ
ਰੇਟ ਕੋਈ ਜ਼ਿਆਦਾ ਨਹੀਂ ਹੈਗਾ ਕੋਈ ਦਾ ਵੀ, ਇਹ ਨਹੀਂ ਕੋਈ ਜ਼ਿਆਦਾ ਬੜਾ ਰੇਟ ਆ ਕੋਈ, ਬਿਲਕੁਲ ਛੋਟੇ ਰੇਟ ਨਾਲ ਜਾਇਜ਼ ਜਾਣਾ, ਜਿਹੜਾ ਦਿਲੋਂ ਝੋਟੀ ਮੰਗੂ ਦਵਾਂਗੇ ਉਹਨੂੰ।
ਚਲੋ ਬਸ ਠੀਕ ਆ।
ਸਵਾਦ ਵਾਲੀ ਝੋਟੀ ਨਹੀਂ ਮਿਲਣੀ, ਮਿਲਣੀ ਉਹਨੂੰ ਜਿਹਨੇ ਇਹਨੇ ਸ਼ੌਂਕੀ ਆ, ਜਿਹਨੇ ਇਹਦੇ ਥੱਲੇ ਵੀਹ ਕਿਲੋ ਦੁੱਧ ਚੋਣਾ, ਫੋਨ ਉਹ ਵੀਰ ਭਰਾ ਲਾਵੇ, ਠੀਕ ਹੈ ਨੀ?
ਹੂੰ ਬਿਲਕੁਲ ਬਿਲਕੁਲ ਜੀ, ਨਹੀਂ ਬਿਲਕੁਲ।
ਤੇ ਦੇ ਦਵਾਂਗੇ ਝੋਟੀ, ਪਰ ਬ੍ਰਾਂਡ ਹੀ ਆ।
ਚਲੋ ਲਓ ਜੀ, ਫੋਨ ਤੇ ਆਊਗਾ ਮੁੱਲ ਜੀ।
ਤੇ ਕਿਉਂਕਿ ਰੇਟ ਪਾਉਣ ਨੂੰ ਪਾ ਦਿੰਦੇ ਆ। ਗੱਲ ਇਹ ਆ, ਗੱਲ ਪਤਾ ਰੇਟ ਕੋਈ ਜ਼ਿਆਦਾ ਨਹੀਂ ਹੈਗਾ, ਗੱਲ ਸਾਡੇ ਪੱਕੇ ਗਾਹਕ ਵੀ ਲੱਗੇ ਆ ਤੇ ਕਈ ਵੇਲੇ ਮਹੀਂ ਵੀ ਵੇਚਣੀ ਪੈਂਦੀ, ਧਾਰ ਸੁਧਾਰ ਵੀ ਵੇਚਣੀ ਪੈਂਦੀ ਹੈ, ਨਰਮ ਸ਼ਰਮ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ, ਕੋਈ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਠੀਕ ਹੈ ਜੀ।
ਹਾਂਜੀ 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 ਸੁਪਰ।
ਨਹੀਂ ਸੋਹਣੀ ਝੋਟੀ ਹੈ ਜੀ। ਤੇ ਆਹ ਬਾਈ ਜੀ ਫਿਰ
ਇਹ ਵੀ ਤੁਹਾਨੂੰ ਪਤਾ ਬੰਬ ਪੀਸ ਹੀ ਆ ਜੀ। ਇਹ ਤਾਜੀ ਸੂਈ ਵੇਖ ਲਓ, ਬੱਚਾ ਨਾ ਬਿਲਕੁਲ ਤਾਜੀ ਆ, ਜਿੰਨੀ ਹੈਗੀ ਆ ਸੁਪਰਸਟਾਰ ਹੀ ਆ।
ਵਾਹ ਸਰਪੰਚ ਸਾਹਿਬ, ਹੁਣ ਦੱਸੋ, ਹੁਣ ਸਿਫਤਾਂ ਜੇ ਝੋਟੇ ਹੁਣ ਆਪ ਹੀ ਇਹ ਸਿਫਤ ਹਨਾ।
ਆਮ ਸੂਈ ਸਿਫਤ ਨਹੀਂ ਕਰਨੀ ਕਿਸੇ ਮੈਂ ਦੀ, ਸਿਰਫ ਇਹ ਵੀ ਸਪਲਾਈ ਲਾਈਏ, ਸਿਫਤ ਉਹਦੀ ਲਾਈਏ ਵੀ ਜਿਹੜੇ ਥੱਲੇ ਟਾਰਚ ਮੈਂ ਗਿਆ ਜਾਂ ਲੇਵਾ ਵੇਖਣਾ ਵਿਕਣੀ ਨਹੀਂ ਆ।
ਹਾਂ ਨਾ ਨਾ ਜੀ, ਹਾਂ ਉਹਦਾ ਫਿਰ
ਇਹ ਨਾ ਉਹ ਦੂਰੋਂ ਦੇਖਣਗੀਆਂ, ਜਿੱਦਾਂ ਜਿੱਦਾਂ ਕੋਠੇ ਤੇ ਪਹਿਲਾਂ ਐਂਟੀਨੇ ਨਹੀਂ ਦੀਦੇ ਹੁੰਦੇ, ਉਹ ਜਿਹੜੇ ਟੀਵੀ ਚੱਲਦੇ ਹੁੰਦੇ ਸੀ ਵੀ ਉਹ ਫਲਾਣੇ ਦੇ ਐਂਟੀਨਾ ਲੱਗਾ ਸੀ, ਉਹਦੇ ਘਰ ਚੱਲ ਜੀ।
ਦੂਰ। ਹਾਂ ਉਹ ਦੇਖਣਗੇ। ਹਾਂ ਹਾਂ, ਉਹ ਉਹਦੇ ਘਰ ਜੀ।
ਇਹ ਤਾਂ ਉਹ ਜਦੋਂ ਗੇਟ ਸਾਡਾ ਵੇਖ ਲਓ, ਉਧਰੋਂ ਐਂਟਰੀ ਮਾਰੋ, ਉੱਥੋਂ ਜਿਹੜਾ ਬੰਦਾ ਚੜਿਆ ਨਾ ਤਾਂ ਨੂੰ, ਉੱਥੋਂ ਹੀ ਦੇਖ ਪੈਣੀਆਂ ਵਾ ਵੀ ਮਈਆਂ ਕਿੱਥੋਂ ਆਈਆਂ ਨੇ, ਮਈਆਂ ਥੱਲੇ ਗਈ ਆ।
ਹਾਂ, ਕਿ ਮਈਆਂ ਕਿੱਥੋਂ ਦੀ ਆ। ਨਾ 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 ਬਾਈ ਜੀ, ਬੱਚਾ ਮਗਰ ਕੀ ਆ ਕਹਿੰਦੇ?
ਮੱਝ ਅਸੀਂ ਸੰਦੀਪ ਜੀ ਉਹ ਨਹੀਂ ਲੈਂਦੇ ਵੀ ਜਿਹੜੀ ਕੱਟੇ ਸਾਰੇ ਮਈਆਂ ਨੇ ਵੀ ਨੀਵੇਂ ਹੋ ਕੇ ਵੇਖਣਾ ਪਏ।
ਹਾਂਜੀ, ਕੱਟ ਕੱਟੇ ਹੀ ਆ, ਠੀਕ। ਹਾਂ
ਮੈਂ ਉਹ ਲੈਣੀ ਵੀ ਜਿਹੜੀ ਪੰਦਰਾਂ ਫੁੱਟ ਪਿੱਛੋਂ ਕੰਮ ਹੋ ਕੇ ਮੈਂ ਵੇਖ ਕੇ ਦੇਖੇ ਵੀ ਮੈਂ ਚੀਜ਼ ਹੈਗੀ ਆ, ਬ੍ਰਾਂਡ ਹੈਗੀ ਆ।
ਚੀਜ਼ ਹੈਗੀ ਬਿਲਕੁਲ ਬਿਲਕੁਲ।
ਜੈਡ ਬਲੈਕ ਕਾਲੀ ਆ, ਖੋਲ ਕੇ ਪੁੱਤ ਤੋੜਦੇ, ਨਸਲ ਵਿਖਾ ਦੋ ਝੋਟੀ ਦੀ, ਤਾਜੀ ਸੂਈ।
ਜੋਬੜਾ ਮੂੰਹ ਮਾ ਦਿਖਾ ਜੋਬੜਾ ਪਹਿਲੋਂ ਲੈ ਸਮਝਦਾ ਪੀਸ ਰਹਿ ਗਏ ਤੁਹਾਡੇ ਕੋਲ ਤਿੰਨ ਹੀ, ਪਰ ਪਰ ਇਹ ਦਾਦੀ ਆ ਝੋਟੀਆਂ ਐਂਡ ਪੀਸ ਆ।
ਇਹ ਤਿੰਨੇ ਜਿਹੜੀਆਂ ਨਾ ਤੀਆਂ ਵਰਗੀਆਂ, ਇਹ ਚੀਜ਼ਾਂ ਇਹੋ ਜਿਹੀਆਂ ਰੱਖੀਆਂ ਵਾ ਝੋਟੀਆਂ ਦੀਆਂ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਵਾਹ ਠੀਕ ਹੈ ਜੀ।
ਇਹ ਵੀ ਵਿਕਣ ਡੀਆਂ ਸਵੇਰ ਦੀਆਂ। ਉਹ ਮੈਂ ਹੁਣ ਆਖਿਆ ਵੀ ਤੁਸੀਂ ਤੁਸੀਂ ਕਹਿੰਦੇ ਆਉਣਾ ਵਾ, ਮੈਂ ਕਿਹਾ ਚੱਲ ਆਉਣਾ ਵਾ, ਬੰਦਾ ਚੰਗਾ ਨੀ ਲੱਗਦਾ, ਮਈਆਂ ਹੀ ਚਲੋ ਰੱਖੀਏ ਦੋ ਤਿੰਨ ਡਾਕੇ ਚੰਗੀਆਂ, ਆਪੇ ਕੱਲ ਨੂੰ ਵਿਕ ਜਾਣਗੀਆਂ।
ਰੋਕ ਕੇ ਰੱਖਿਆ ਤੁਸੀਂ? ਨਹੀਂ ਨਹੀਂ, ਚਲੋ ਕੋਈ ਕੋਈ ਗੱਲ ਨਹੀਂ। ਸਮੂਹ ਨਾਲਾਂ ਨੂੰ ਚੈੱਕ ਕਰਾ ਦੇ ਇਧਰ ਨਾਲ ਖੜੇ।
ਨਾੜਾਂ ਇਹਦੇ ਵੀ ਬੜੀਆਂ ਨੇ ਝੋਟੀ ਦੀਆਂ ਆਰਡਰ ਤੇ।
ਹਾਂ ਠੀਕ ਹੈ ਜੀ ਫਿਰ।
ਅਗਲੇ ਪਾਸੋਂ ਦੀ ਵੀਜੀ ਮਾਰ ਕੇ ਨਾੜਾਂ ਨਾੜਾਂ ਵਿਖਾ ਦਿਓ।
ਹਾਂ
ਸਿਫਤਾਂ ਕੋਈ ਨਹੀਂ ਕਰਨੀਆਂ, ਚੰਗੇ ਮਾਲ ਦੀ ਕੋਈ ਸਿਫਤ ਕਰਨ ਦੀ ਲੋੜ ਨਹੀਂ, ਲੋਕ ਵੀਰ ਕਰਨਗੇ ਆਪੇ ਸਿਫਤਾਂ।
ਨਾ ਨਾ ਬਿਲਕੁਲ ਨਹੀਂ।
ਜੈਡ ਬਲੈਕ ਕਾਲੀ, ਲੇਵਾ ਆਪੇ ਦੱਸ ਦੋ ਇਹਨੂੰ, ਕੋਈ ਟਾਈਮ ਨਹੀਂ ਜੇ, ਕੋਈ ਲੈਣਾ ਨਹੀਂ ਦੇਣਾ ਨਹੀਂ ਜੇ। ਉਹ ਕੈਮਰੇ ਲੱਗੇ ਤੇ ਸਵੇਰ ਦੀ ਚਵਾਈ ਆਣ ਕੇ ਚੈੱਕ ਕਰ ਸਕਦਾ ਕੋਈ ਜਿਹਨੇ ਦੂਰੋਂ ਨੇੜੇ ਆਉਣਾ।
ਚਲੋ ਹਾਂਜੀ, ਇਹ ਵੀ ਫੋਨ ਦੀ ਕਰ ਦਿਓ ਫਿਰ।
ਤੇ ਨਹੀਂ ਕਰ ਦਿੰਦੇ ਮੁੱਲ ਇਹਦਾ, ਉਹਦਾ ਕਰਾਂਗੇ ਮੁੱਲ, ਇਹਦਾ ਝੋਟੀ ਦਾ ਮੁੱਲ ਜਾਇਜ਼ ਹੀ ਕਰਾਂਗੇ ਮੁੱਲ ਇੱਕ ਅੱਸੀ, ਇੱਕ ਸੱਤਰ ਦੀ ਜਾਨ ਦੀ ਏ।
ਹਾਂਜੀ, ਛੋਟ ਛਾਟ ਕਰ ਦਿਓ ਜਿੰਨੀ ਕਰਨੀ।
ਚਲ ਇੱਕ ਪੈਂਹਠ ਦੀ ਜਾਨ ਨੇ ਲੈ ਜਾ, ਤੇਰਾ ਮਾਣ ਹੀ ਕਰਤਾ।
ਚਲੋ ਜਾਣ ਦਿਓ।
ਇੱਕ ਬ੍ਰਾਂਡਰ ਪੀਸ ਹੀ ਉਹ।
ਲਓ ਜੀ, ਇੱਕ ਲੱਖ ਪੈਂਹਠ ਹਜ਼ਾਰ ਵਿੱਚ ਕੋਈ ਛੋਟ ਹੋਰ ਕਰ ਦੇਣਗੇ।
ਇਹਦੇ ਥੱਲੇ ਅੱਜ ਵੀਰ ਜੀ ਬਾਰਾਂ ਕਿਲੋ ਦੁੱਧ ਤਿਆਰ ਆ।
ਠੀਕ ਆ,
ਕਹਿਣਾ ਨੂੰ ਸੋਲਾਂ ਕਹਿ ਦਈਏ, ਸਤਾਰਾਂ ਕਹਿ ਦਈਏ, ਲੇਵਾ ਵੇ ਕਿ ਉਹ ਅਸੀਂ ਗੱਲਾਂ ਨਹੀਂ ਕਰਦੇ, ਕਿਉਂਕਿ ਅਸੀਂ ਉਹ ਬੰਦੇ ਆ ਸੰਦੀਪ ਜੀ ਜਿਨ੍ਹਾਂ ਨੇ ਚਲੋ ਮਹਾਰਾਜ ਸੁੱਖ ਗਿਆ, ਅੱਜ YouTube ਜਾਂ ਨੈਟਵਰਕ ਦਾ ਆ ਗਿਆ ਪ੍ਰੋਬਲਮ ਹੋਣੇ ਆ ਵੀ ਮਾਲ ਵਿਕਣ ਡਿਆ ਪਿਆ।
ਬਿਲਕੁਲ। ਹਾਂਜੀ, ਇਹ ਆ ਗਿਆ ਪਹਿਲਾਂ ਨਾਮ।
ਅਸੀਂ ਉਹ ਆ ਇਨਸਾਨ ਵਪਾਰ ਸਾਡਾ ਵੀ ਜਿਨ੍ਹਾਂ ਨੇ YouTube ਤੋਂ ਬਗੈਰ ਵੀ ਦਿਹਾੜੀ ਦੀਆਂ ਦਸ ਦਸ ਮਈਆਂ ਵੇਚੀਆਂ ਵਾ, ਕਿਉਂਕਿ ਸਾਡਾ ਲੋਕ ਹੁਣ ਮਾਲਵੇ ਉਤਰੇ, ਸਾਡੇ ਡੈਡੀ ਉਹਨਾਂ ਨੇ, ਦਾਦੇ ਉਹਨਾਂ ਨੇ ਮਾਲਵਾ ਅੱਜ ਪੰਦਰਾਂ ਸਾਲ ਪਹਿਲਾਂ ਛੱਡਤਾ ਹੈ, ਪੰਦਰਾਂ ਸਾਲ ਪਹਿਲਾਂ ਛੱਡ ਦਿੱਤਾ ਮਾਲਵੇ ਨੂੰ ਇਹਨਾਂ ਨੇ।
ਮੈਂ ਵੇਚੀ ਵੇਚੀ ਵੇਚੀ। ਚੱਲ ਛੱਡ, ਸਹੀ ਸਹੀ ਗੱਲ ਹੈ ਜੀ, ਬਿਲਕੁਲ ਛੱਡ ਛੱਡ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਤਲਬ ਕੰਮ ਕੇ ਚੰਗੀਆਂ ਬ੍ਰਾਂਡ ਦੀਆਂ ਮਿਲੀਆਂ, ਪੰਦਰਾਂ ਕਿਲੋ ਦੀ ਔੜ ਤੇ ਲੈ ਜੇ, ਬਾਰਾਂ ਕਿਲੋ ਦਾ ਤਿਆਰ ਆ, ਕਹਿਣ ਨੂੰ ਸੋਲਾਂ ਸਤਾਰਾਂ ਕਹਿ ਦਈਏ।
ਚਲੋ ਬਿਲਕੁਲ, ਤੇ ਜੈਡ ਬਲੈਕ ਹੈ ਬਿਲਕੁਲ, ਨਸਲ ਨਸਲ।
ਜੈਡ ਬਲੈਕ, ਜੈਡ ਨਸਲ ਦੇ ਭਾਜੀ, ਪਹਿਲਾਂ ਨਸਲ, ਫਿਰ ਉਹਦੀ ਬਰੀਡ, ਉਹਦੀ ਬਲੱਡ ਲੈਣ, ਫਿਰ ਉਹਦੀ ਦੁੱਧ ਦੀ ਕੁਆਲਿਟੀ, ਫਿਰ ਥਣ ਹਵਾਨੇ ਦੀ ਕੁਆਲਿਟੀ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਕੋਈ ਥਣ ਜੁੜਿਆ ਨਹੀਂ ਲੈਣੀ, ਕੋਈ ਭੂਰ ਛੱਟੇ ਨਹੀਂ ਲੈਣੀ, ਕੋਈ ਥਣ ਘੱਟ ਵਾਦੀ ਮਹੀਂ ਨਹੀਂ ਲੈਣੀ, ਬਿਲਕੁਲ ਓਕੇ ਰਿਪੋਰਟਾਂ ਲੈਣੀਆਂ।
ਚਲੋ ਠੀਕ ਹੈ ਜੀ। ਹਾਂਜੀ ਹਾਂਜੀ ਸਰਪੰਚ ਸਾਹਿਬ ਵੀ ਸੂਈ ਹੈ ਨਾ, ਚਾਰ ਪਹਿਲਾ ਸੂਆ।
ਹਾਂਜੀ, ਚਾਰ ਦੰਦ ਜੇ, ਪਰ ਸੁਪਰ ਹੀ ਜਿੰਨੀ ਹੈਗੀ, ਥੱਲਿਓਂ ਵਿਖਾ ਦਿਓ ਝੋਟੀ ਕੀ ਚੀਜ਼ ਆ।
ਦੱਸੋ ਹੁਣ ਇਹੋ ਜਿਹੀ ਝੋਟੀਆਂ ਵੇਖੋ, ਸਿਫਤਾਂ ਐਟਮ ਮੇਰੇ ਮੂੰਹ ਤੋਂ ਨਿਕਲਦੀਆਂ ਤੇ।
ਸਿਫਤ ਤੇ ਕਰਨੀ ਹੀ ਨਹੀਂ ਕਿਸੇ ਦੀ ਆਪਾਂ, ਆਪ ਹੀ ਕਰਨਗੇ ਵੀਰ ਭਰਾ, ਆਪ ਨਹੀਂ ਕੁਝ ਵੀ ਕਹਿਣਾ ਅਸੀਂ, ਆਪੇ ਦੱਸਣਗੇ ਬੋਲਣਗੇ ਵੀ ਚੀਜ਼ਾਂ ਹੈਗੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਦੁੱਧ ਇਹਦੇ ਥੱਲੇ ਅੱਜ ਇੱਕ ਝੋਟੀ ਨਾਲ ਬੱਚਾ ਮਰੀ ਵੀ ਆ ਗਈ, ਹੁਣੇ ਗਈ ਨਾ ਬੰਦੇ ਨੇ ਸੌਦਾ ਵਟਾ ਲਾਇਆ, ਲਿਆ ਕੇ ਬੰਦੋ, ਕੋਈ ਗੱਲ ਨਹੀਂ, ਵਿੱਚ ਪਾ ਲੈਂਦੇ ਇਹਨੂੰ।
ਅੱਛਾ, ਹਾਂ ਹਾਂਜੀ ਹਾਂਜੀ, ਬੰਦ ਆ ਇੱਧਰ ਇੱਧਰ ਆ ਜਾਓ, ਹੁਣੇ ਹੁਣੇ ਆਈ ਹੈ ਜੀ ਇਹ।
ਇਹ ਹੁਣੇ ਆਈ ਇਹਦੇ ਸੌਦੇ ਵਿੱਚ, ਪਾ ਲੈਂਦੇ ਬਾਅਦ ਚ ਨੂੰ। ਹਾਂਜੀ ਹਾਂਜੀ, ਮੱਝਾਂ ਲੈ ਕੇ ਬੰਦੇ ਵਿੱਚ ਕੱਟ ਕਟਾ ਕੇ ਗਏ।
ਅੱਛਾ, ਇਹ ਤਾਜੀ ਬੱਚਾ ਮਰ ਗਿਆ ਨਾ ਜੀ।
ਹਾਂਜੀ ਹਾਂਜੀ, ਨਹੀਂ ਬੱਚਾ ਮਰ ਗਿਆ ਜਿਹਨੂੰ ਸੂਈ ਨੂੰ ਮਹੀਨਾ ਕੁ ਹੋ ਗਿਆ, ਵਿਖਾ ਦਨੇ ਕੋਈ ਗੱਲ ਨਹੀਂ ਬਾਅਦ ਚ ਨੂੰ, ਇਹਦੀ ਕਰਦੇ ਆ ਗੱਲਬਾਤ ਪਹਿਲਾਂ।
ਹਾਂਜੀ ਹਾਂਜੀ ਹਾਂਜੀ,
ਇਹ ਝੋਟੀ ਪਹਿਲਾ ਸੂਆ ਪੁੱਤ ਖੋਲ ਕੇ ਤੋੜ ਕੇ ਅੱਜ ਬਾਰਾਂ ਕਿਲੋ ਦੁੱਧ ਰੈਡੀ ਇਹਦੇ ਕੋਲ, ਹੋਊ ਤੇਰਾਂ, ਪਰ ਅੱਜ ਬਾਰਾਂ ਦੀ ਔੜ ਤੇ ਦਵਾਂਗੇ।
ਬਾਰਾਂ ਕਿਲੋ, ਠੀਕ ਆ।
ਮੂੰਹ ਚਾਰ ਦੰਦ ਕੱਢਦੀ ਫਿਰਦੀ ਏ ਜੀ।
ਹਾਂ ਹਾਂ, ਲਓ ਜੀ,
ਕਰਾ ਦੇ ਜੋਣਾ ਦਸਿਆਂ ਨੂੰ ਕੱਢ ਪੁੱਤ ਬਾਹਰ ਨੂੰ।
ਲੈ ਜੋ ਬਣਾ ਇੱਧਰ ਲਿਆ ਕਰਾਂ ਦੀ।
ਜੇ ਪਹਿਲੇ ਵੀ ਕੱਟੀ ਉਹ ਲਵਾਂਗੇ, ਜਿਹੜੀ ਸੁਪਰਸਟਾਰ ਚੈਂਪੀਅਨ ਹੀ ਲੈਣੀ ਹੈ ਜਿੰਨੀ ਲੈਣੀ ਹੈ।
Champion champion,
ਹਰਿਆਣੇ ਫਿਰ ਜਾਣ ਦਾ ਕੀ ਫਾਇਦਾ ਜੇ ਮਾਲ ਨਹੀਂ ਚੰਗਾ ਲਿਆਉਣਾ, ਸੁਥਰਾ ਲਿਆਉਣਾ।
ਬਿਲਕੁਲ ਬਾਜੀ, ਬਿਲਕੁਲ ਬਿਲਕੁਲ ਬਿਲਕੁਲ।
ਦੋ ਘੱਟ ਲਿਆਵਾਂਗੇ, ਲਿਆਵਾਂਗੇ ਸੁਪਰਸਟਾਰ ਹੀ।
ਲਿਆਵਾਂਗੇ ਸੁਪਰਸਟਾਰ, ਸਹੀ ਗੱਲ ਤੁਹਾਡੀ। ਚੰਗਾ ਲਿਆ ਲਿਆ ਜੋ ਬਣਾ, ਘੁਮਾ ਲਾ ਘੁਮਾ ਲਾ ਉਧਰ ਨੂੰ ਘੁਮਾ ਲਾ।
ਉਹ ਬੱਚੇ ਦਾ ਥੋੜਾ ਜਿਹਾ ਕਰਦੀ, ਇੱਕ ਨਾ ਰੱਸੇ ਦੀ ਬਾਹਲੀ ਔਲ ਕਰਦੀਆਂ ਏ।
ਹਾਂ
ਹਰਿਆਣੇ 'ਚ ਰਹਿੰਦੀਆਂ ਖੁੱਲੀਆਂ ਮਈਆਂ
ਬਾਜੀ, ਫਿਰ ਦਾਣਾ ਦੂਣਾ ਫਿਰ ਨਾਲਾ ਉੱਥੋਂ ਲੈ ਕੇ ਆਉਂਦੇ ਸਰ ਹਨਾ, ਕਿਉਂ ਐ ਤੁਹਾਨੂੰ ਪਤਾ ਫਰਕ ਪੈਂਦਾ, ਪਾਣੀ ਦਾ ਬੜਾ ਫਰਕ ਪੈ ਜਾਂਦਾ।
ਵੀ ਜੀ, ਵੰਡ ਸਾਰਾ ਹਰਿਆਣੇ 'ਚ ਆਉਂਦਾ ਆਪਣਾ। ਹਾਂਜੀ ਹਾਂਜੀ, ਸਾਰਾ ਵੰਡ ਆਪਣਾ ਹਰਿਆਣੇ 'ਚ ਆਉਂਦਾ ਵੀ ਜੀ, ਸਾਰਾ ਹੀ। ਅਸੀਂ ਜਿਹੜਾ ਫੇਰੇ ਦਾ ਵੰਡ ਜਿਹੜਾ ਨਾਲ ਹੀ ਲੈ ਆਉਣਾ, ਜਿੰਨਾ ਸਾਡਾ ਮਤਲਬ ਲੋੜ ਹੈ ਨਾ ਸਾਨੂੰ।
ਹਾਂਜੀ, ਨਾਲ ਹੀ ਨਾਲ ਹੀ ਯਾਰ।
ਜਿੱਦਾਂ ਚਾਰ ਬੋਲੀਆਂ ਖਲ ਦੀਆਂ ਟੂਲ ਤੇ ਸੁੱਟ ਲਈਆਂ ਆਪਾਂ, ਨਾਲ ਹੀ ਚੌਖਰ ਸੁੱਟ ਲਿਆ, ਜੌਆਂ ਦਾ ਆਟਾ ਸੁੱਟ ਲਿਆ।
ਹਾਂਜੀ ਹਾਂ
ਵੰਡ ਦੇ ਵੇਖੋ ਹੁਣ ਇੱਥੇ ਜਿਹੜੀ ਖਲ ਦੀ ਬੋਰੀ ਹੈ ਨਾ ਆਪਾਂ ਨੂੰ ਮਿਲਦੀ ਮੇਰੇ ਹਿਸਾਬ ਨਾਲ ਦੋ ਹਜ਼ਾਰ ਦੀ ਬਤਾਲੀ ਤਰਤਾਲੀ ਕਿਲੋ ਆ।
ਹਾਂਜੀ, ਹਾਂਜੀ,
ਅਸੀਂ ਉੱਥੋਂ ਉੱਨੀ ਸੌ ਰੁਪਏ ਦੀ ਪੰਜਾਹ ਕਿਲੋ ਖਲ ਲਿਆਉਂਦੇ, ਵੰਡ ਦਾ ਫਰਕ ਦਾ ਰਿਜ਼ਲਟ ਦੱਸ ਦਿੰਦੇ ਸਿਰੇ ਦਾ।
ਪੂਰੀ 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 ਹੈਗਾ ਜੀ, ਹੈਗਾ ਹੈਗਾ।
ਫਿਰ ਚੌਖਰ ਲਿਆਉਂਦੇ ਉੱਥੋਂ ਪੰਜਾਹ ਕਿਲੋ ਇੱਕ ਹਜ਼ਾਰ ਤੇ ਤੀਹ ਰੁਪਈਆਂ ਦਾ, ਇੱਥੇ ਸੱਤ ਸੌ ਰੁਪਏ ਦਾ ਪੰਜੀ ਕਿਲੋ ਚੌਖਰ ਦੇਈ ਜਾਂਦੇ ਆ, ਪਰ ਉਹ ਚੌਖਰ ਵੀ ਪਿਓਰ।
ਠੀਕ ਆ। ਪੱਚੀ ਕਿਲੋ ਦੇ ਲੈਂਦੇ ਪਿਓਰ।
ਫਿਰ ਉੱਥੋਂ ਛਾਲਿਆਂ ਦਾ ਵੰਡ ਲਿਆਉਂਦੇ ਆ, ਉਹ ਅਸੀਂ ਲਿਆਉਂਦੇ ਆ ਪੰਜੀ ਸੌ ਨੂੰ ਕੁਇੰਟਲ ਚਣਿਆਂ ਦੀ ਚੂਰੀ, ਇੱਥੇ ਚਾਲੀ ਵੀ ਲਾਈ ਜਾਂਦੇ ਆ, ਪਰ ਮਿਲਦੀ ਫਿਰ ਗੱਲ ਪੈਸੇ ਦੀ, ਇਹੀ ਗੱਲ ਵੀ ਚੀਜ਼ ਨਹੀਂ ਸਾਨੂੰ ਪਿਓਰ ਮਿਲਦੀ।
ਹਾਂ, ਪੱਚੀ ਕਿਲੋ ਚਣੇ ਜੁਰੇ। ਹਾਂਜੀ, ਚਾਲੀ ਵੀ ਲਈ ਜਾਂਦੇ। ਚੀਜ਼ ਪਿਓਰ ਨਹੀਂ ਮਿਲਦੀ ਫਿਰ।
ਉੱਥੇ ਮੈਂ ਫੀਡ ਦੀ ਦੁਕਾਨ ਨਹੀਂ ਸੰਦੀਪ ਜੀ ਹਰਿਆਣੇ ਤੱਕ ਵੇਖੀ ਕੋਈ ਉੱਥੇ ਜੀ ਨਹੀਂ ਹੈਗੀ ਟਵਾਣਾ ਨਾ ਟਵਾਣਾ ਨਾ ਤੇ ਤੁਹਾਡੀ ਆ ਕਾਰਗਿਲ ਜੇ ਨਾ ਆ ਜਿੰਨੇ ਮਰਜ਼ੀ ਫਰਮਾ ਬਣਾ ਕੇ, ਸਿਰਫ ਆ ਮਾਝਾ ਤੇ ਦਵਾਬੇ ਵਾਲਿਆਂ ਨੂੰ ਸਾਨੂੰ ਬੇਵਕੂਫ ਬਣਾਇਆ ਵਾ, ਬਾਕੀ ਸਾਰਾ ਹੀ ਦਾਣਾ ਆਪਣਾ ਪਾਉਂਦੇ ਟੋਟਲ।
ਨਹੀਂ ਵੇਖੀ। ਪਤਾ ਪਾਉਂਦੇ ਆ, ਕੋਲੀ ਮਿਲਣਗੇ ਤੁਹਾਨੂੰ। ਹਾਂ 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 ਹਾਂ, ਦਾਣੇ ਆਪਦੇ ਪਾਉਂਦੇ ਟੋਟਲ।
ਘਰੇ ਘਰੇ ਚੱਕੀਆਂ ਲਾਈਆਂ, ਮੈਂ ਨਾ ਵੇਖਿਆ ਘਰੇ ਚੱਕੀ ਲਾਈ ਆ।
ਉਹ ਪਾਉਂਦੇ ਅਸੀਂ। ਹਾਂ, ਘਰ ਘਰ ਚੱਕੀ ਹੈ ਜੀ। ਹੂੰ,
ਜੇ ਬੀਬੀਆਂ ਨੇ ਆਟਾ ਖਾਣ ਨੂੰ ਲੈਣਾ ਨਾ, ਸਿਰਫ ਪੰਜ ਕਿਲੋ ਆਟਾ ਨਾ ਪੀਣਾ ਦੋ ਤਿੰਨਾਂ ਦਿਨਾਂ ਜੋਗਾ, ਜਦੋਂ ਮੁੱਕ ਗਿਆ ਸਾਡੇ ਨੂੰ ਪੰਜਾਹ ਕਿਲੋ ਦੀ ਗੰਢ ਪਿਆ ਲਿਆਉਂਦੇ ਆ, ਉਹ ਜਿੰਨਾ ਤੱਕ ਮੁੱਕਦੀ ਉਹਨਾਂ ਚਿਰ ਲਿਆਉਣਾ ਨਹੀਂ ਆ।
ਅੱਛਾ, ਹਾਂ, ਲਿਆਣਾ, ਸਹੀ ਗੱਲ ਹੈ।
ਉਹ ਤਾਂ ਹੀ ਲੋਕ ਸੇ ਉਹਨਾਂ ਕਿਸੇ ਨੂੰ ਗੈਸ ਨਹੀਂ ਹੈਗੀ, ਕਿਸੇ ਨੂੰ ਕੋਈ ਨੁਕਸ ਨਹੀਂ ਹੈਗਾ, ਸਿੱਧੇ ਕਾਨੇ ਵਰਗੇ ਲੱਸੀ ਪੀ ਜਾਂਦੇ ਆ, ਨਜ਼ਾਰੇ ਲੈਣ।
ਹਾਂ ਹਾਂ ਹਾਂ, ਕਹਿੰਦੇ ਯਾਰ, ਹਾਂ, ਐ ਹੀ ਹੈ ਬਸ, ਸਾਹਮਣੇ ਪੈਂਦੀ ਹੈ।
ਤੇ ਮਈਆਂ ਵੀ ਇਦਾਂ ਇਹਨਾਂ ਦੀਆਂ ਸਾਂਭਣੀਆਂ ਪੈਂਦੀਆਂ, ਸਾਂਭਣੀਆਂ ਪੈਂਦੀਆਂ। ਹੁਣ ਪਤਾ ਕੀ ਆ, ਹੁਣ ਆਹ ਝੋਟੀ ਆ, ਇਹਨੂੰ ਅੱਜ ਪਾ ਦੋ ਟੋਣਾ ਫੀਡ, ਇੱਕ ਵਾਰੀ ਜਾਲੀ ਰਿਜ਼ਲਟ ਨਹੀਂ ਮਿਲਿਆ, ਬਾਅਦ ਚ ਡਾਹ ਦੇਣੀ ਆ ਜੀ ਕਾਰਗਿਲ।
ਹੂੰ, ਹਾਂਜੀ, ਹਾਂ ਹਾਂ,
ਕਾਰਗਿਲ ਨੇ ਜਿਹੜੀ ਦਾ ਮੁੜ ਕੇ ਕੋਈ ਹੋਰ ਲੈ ਆਉਣੀ ਚੀਜ਼, ਉਹਦਾ ਮਿਲਣਾ। ਇੱਕੇ ਦਿਨ ਪੀਪਾ ਖਾ ਕੇ ਭਲਵਾਨ ਨਹੀਂ ਘਿਓ ਦਾ ਬਣ ਜਾਣਾ।
ਨਹੀਂ, ਬਿਲਕੁਲ ਬਿਲਕੁਲ।
ਇਹ ਥੋੜਾ ਥੋੜਾ ਖਾ ਕੇ ਅਸਰ ਫੇਰ ਹੀ ਰਚੂਗਾ, ਫੇਰ ਹੀ ਹੋਣਾ।
ਫਿਰ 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 ਹੀ ਆਉਣਾ ਜੀ।
ਚੰਗੀ ਝੋਟੀ ਜਾਤ ਕੁਆਲਿਟੀ ਨਸਲ ਵਾਲੀ ਆ, ਉਹ ਮੂੰਹ ਦੇ ਚਾਰ ਦੰਦੇ ਕੱਢਣ ਲੱਗੀ ਅਜੇ, ਅਜੇ ਦੋਂਦੀਆਂ ਜਾਂਦੀ ਆ, ਉਹ ਮੂੰਹ ਦੇ ਦੰਦ ਹੁਣ ਟੁੱਟੇ ਦੰਦ, ਉਹ ਦੋਂਦੀਆਂ ਜੀ ਗਿਣੀ ਜਾਂਦੀ ਅਜੇ, ਜਿੰਨੀ ਹੈਗੀ ਸੁਪਰਸਟਾਰ ਹੀ ਹੈ।
ਹਾਂ, ਕਹਿੰਦਾ ਦੋਨੇ। ਹਾਂ, ਨਹੀਂ, ਠੀਕ ਹੈ। ਹੂੰ,
ਤੇ ਰੇਟ ਦੀ ਗੱਲ ਕਰ ਲਈਏ ਇਹਦੀ, ਰੇਟ ਇਹਦਾ ਬਿਲਕੁਲ ਨਾਰਮਲ ਹੀ ਦੇਣਾ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਜੇ, ਤੇ ਡੇਢ ਦੀ ਜਾਨ ਦੀ ਜੇ।
ਪੰਜ ਹੀ ਹੋਰ ਜਾਣ ਜਾਣ ਇੱਕ ਲੱਖ ਲੈ ਲੈ, ਬ੍ਰਾਂਡ ਬ੍ਰਾਂਡ ਹੀ, ਚਲੋ ਜਾਨ।
ਚਲੋ ਜਾਣ ਦਿਓ ਜਾਂ ਤੁਹਾਡੇ ਹੈਗਾ। ਇੱਕ ਸਪੈਸ਼ਲ ਵਿਖਾ ਦੇ ਫਿਰ ਇਹਨੂੰ ਇੱਕ ਇੱਕ ਪੁੱਤ, ਇਹਨੂੰ ਧੱਕ ਕਰਦਾ। ਬ੍ਰਾਂਡ ਹੀ ਇੱਕ ਝੋਟੀ ਬ੍ਰਾਂਡ ਹੀ ਜਿੰਨੀ ਹੈਗੀ ਸੁਪਰਸਟਾਰ ਹੀ ਹੈ।
ਆ ਵਿਖਾ ਸ਼ੰਭੂ ਕਰਾ, ਵਿਖਾ ਵੇ।
ਥਾਣ ਕਵਾੜੀ ਮੇਰਾ ਵੀਰ ਵਿਖਾ ਦੇ, ਚਾਰ ਛਣਾ ਲੱਗੇ ਹੋ ਗਏ, ਵਿੱਥੀਆਂ ਵਿੱਥੀਆਂ ਵਿਖਾ ਦੇ।
ਬਿਲਕੁਲ ਐਂਡ ਐਂਡ ਹੀ ਆ ਬਸ, ਸੁਪਰ ਸਟਾਰ ਹੀ ਲੈਣੀ ਆ।
ਜੇ ਪਹਿਲਣ ਵੀ ਲੈਣੀ ਤੇ ਸੁਪਰਸਟਾਰ ਹੀ ਲੈਣੀ ਆ, ਇਹ ਨਹੀਂ ਹੈਗੇ ਵੀ ਐਵੇਂ ਫੜ ਲਿਆਉਣੀ, ਉਹੋ ਜੀ ਫੜ ਲਿਆਉਣੀ ਆ ਕੋਈ।
ਨਾ ਨਾ ਨਾ, ਇਹ ਇਹ ਤਾਂ ਗੱਲ ਸਹੀ ਹੈ ਜੀ।
ਹਾਂ, ਠੰਡੀਆਂ ਧੀਰੀਆਂ ਐ, ਚੋਣ ਨਲਕੇ ਰਗੇ ਲੱਗੇ ਆ।
ਚਲੋ, ਆ ਆਈ ਬੱਚਾ ਮਾਰੇ ਵਾਲੀ ਹੁਣੇ।
ਆ ਬੱਚਾ ਮਰੀ ਹੁਣੇ ਆਈ, ਚਲੋ ਵਿਖਾ ਦੋ ਜਰੀ ਪੁੱਜਰੀ ਆ, ਜੋਣਾ ਖੋਲ ਕੇ ਪੁੱਤ ਵਿਖਾ ਦੇ।
ਲੈ ਸ਼ੰਭੂ ਦਿਖਾ। ਬਾਜੀ, ਕਿੰਨੇ ਕੁ ਹੋਊ ਦੁੱਧ?
ਜੇ ਇਹਦੇ ਕੱਦ ਦੀ ਗੱਲ ਕਰ ਲਓ ਤੇ ਕੱਦ ਤੁਸੀਂ ਆਪੇ ਦੱਸ ਦਿਓ ਵੀ ਕਿੱਡਾ ਵੱਡਾ, ਨਸਲ ਵੀ ਵਿਖਾ ਦਿਓ ਤੇ ਕੱਦ ਵੀ ਵਿਖਾ ਦਿਓ ਇਹਦਾ।
ਕੱਦ ਦੇ ਨਸਲ ਨਸਲ ਵੀ ਪੂਰੀ ਮੇਰੇ ਕਰਦੇ ਪੂਰਾ। ਹਾਂ,
ਜੈਡ ਬਲੈਕ ਕਾਲੀ ਆ, ਮਾਲਕਾਂ ਦੇ ਕਹਿਣ ਦੇ ਮੁਤਾਬਕ ਹਲੇ ਤੇਰਾਂ ਕਿਲੋ ਦੁੱਧ ਆ, ਦਿੱਤੀ ਨਾ ਕਾਂ ਵੀ ਇਹਨਾਂ ਦਾ ਬੱਚਾ ਮਰ ਗਿਆ।
ਹਾਂਜੀ, ਹਾਂ ਹਾਂ,
ਉਹ ਥੋੜੇ ਬੰਦੇ ਬਜ਼ੁਰਗ ਆ, ਕਹਿੰਦੇ ਸੀ ਤਾਜੀ ਬੱਚੇ ਵਾਲੀ ਲੈਣੀ, ਮੈਂ ਇਹਦੇ ਦਰਸ਼ਨ ਕਰਾ ਦੋ।
ਹੂੰ, ਠੀਕ ਆ। ਨਹੀਂ, ਠੀਕ ਹੈ ਜੀ।
ਇਹਨੂੰ ਸੂਈ ਨੂੰ ਕੋਈ ਲਾ ਲੇ ਮਹੀਨਾ, ਇਹਨੂੰ ਸੂਈ ਨੂੰ ਲਾ ਲੇ ਕੋਈ ਡੇਢ ਮਹੀਨਾ, ਆਪਣਾ ਜੱਜ ਕਰ ਲੇ।
ਹਾਂਜੀ,
ਠੀਕ ਹੈ ਨੀ ਗੱਲ? ਗੱਲ ਦੱਸਾਂਗੇ ਸੱਚਾਈ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਹਿਣ ਨੂੰ ਇਹਨੂੰ ਅੱਜ ਕਹਿ ਦਈਏ ਜੇ ਬੱਚਾ ਮਰਿਆ ਹਰਿਆਣੇ ਚ ਆ, ਗੱਡੀ 'ਚ ਮਰ ਗਿਆ ਤਾਂ ਵੀ ਚੱਲਦੀ ਏ, ਕਿਉਂਕਿ ਇਹਦੇ ਥੱਲੇ ਦੁੱਧ ਹੈਗਾ ਵਾ ਬਾਰਾਂ ਤੇਰਾਂ ਕਿਲੋ।
ਹਾਂ, ਚੱਲਦੀ ਹੈ, ਚੱਲਦੀ, ਦੁੱਧ ਹੈਗਾ।
ਪਰ ਅਸੀਂ ਮਾਲਕ ਦੀ ਕਿਰਪਾ ਬੜੀ, ਕੰਮ ਕਰਦੇ ਸ਼ੌਂਕ ਨਾਲ, ਸਾਡਾ ਕੋਈ ਇਹ ਜਿੰਨਾ ਕੰਮ ਕਰਦੇ ਸ਼ੌਂਕ ਨਾਲ ਕਰਦੇ, ਇਹ ਨਹੀਂ ਗੱਲ ਆ, ਕੰਮ ਅਸੀਂ ਸ਼ੌਂਕ ਨਾਲ ਕਰਦੇ, ਕਰਦੇ ਬਰੀਡ ਤੇ ਆ ਤੇ ਨਸਲ ਵਾਲੀ ਤੇ ਜਾਤ ਕੁਆਲਿਟੀ ਵਾਲੀ।
ਹੂੰ, ਸ਼ੌਂਕ ਨਾਲ। ਹੂੰ, ਨਸ ਜਾਤ,
ਸਾਨੂੰ ਇਹ ਨਹੀਂ ਲਾਜ ਕਿ ਵੀ ਅੱਜ ਦਸ ਵੇਚ ਗਏ ਨੇ, ਸਵੇਰੇ ਦਸ ਹੋਰ ਲਾਈਏ।
ਬਿਲਕੁਲ।
ਜੇ ਇਹਨਾਂ ਦਸਾਂ 'ਚ ਵਧੀਆ ਫਲ ਫੁਲਕਾ ਵਧੀਆ ਲਾ ਲੈਣਾ ਇਹਨਾਂ 'ਚੋਂ ਤੇ ਬੜਾ ਕੁਝ ਵੇਚਣੀਆਂ।
ਬਰਾਬਰ
ਜੇ ਆਪਾਂ ਸਵਾ ਲੱਖ ਦੀ ਕਿਨੂੰ ਮਹੀਂ ਆ ਨਾ, ਮੈਂ ਉਹਨੂੰ ਚਾਲੀ ਦੇ ਦੂੰਗਾ, ਪੰਦਰਾਂ ਹਜ਼ਾਰ ਮੁਨਾਫਾ ਵੱਧ ਲੈ ਕੇ ਦੇ ਦੂੰਗਾ, ਪਰ ਦਵਾਂਗੇ ਉਹਨੂੰ ਬ੍ਰਾਂਡ ਤੇ ਚੀਜ਼।
ਹਾਂ, ਬ੍ਰਾਂਡ, ਬਿਲਕੁਲ ਬਿਲਕੁਲ ਜੀ।
ਉਹਨੂੰ ਇਹ ਨਹੀਂ ਦਿਲ ਨੂੰ ਦੁੱਖ ਹੋਊਗਾ ਵੀ ਲੈ ਮੈਨੂੰ ਗਲਤ ਮੈਂਹ ਮਿਲ ਗਈ।
ਨਹੀਂ ਨਹੀਂ, ਬਸ ਬਸ।
ਪਿਓਰ ਚੀਜ਼ ਜਿਹੜੀ ਹੈ ਨਾ, ਜੇ ਉਹਨਾਂ ਸ਼ਰਟ ਵੀ ਪਾਈ ਆ, ਤੁਹਾਨੂੰ ਪਤਾ ਹੀ ਆ ਵੀ ਜੇ ਚੰਗੀ ਬ੍ਰਾਂਡ ਦੀ ਲੈਣੀ ਆ ਉਹ ਫਿਰ ਸ਼ੋਰੂਮ ਦੇ ਵਿੱਚ ਸੇਲ ਨਹੀਂ ਚੱਲਦੀ ਕੋਈ।
ਹੂੰ ਹਾਂਜੀ, ਹਾਂ, ਨਾ ਨਾ ਨਾ,
ਸੇਲ ਉਸੇ ਚੀਜ਼ ਦੀ ਚੱਲਦੀ ਆ ਜਿਹੜੀ ਵਾਧੂ ਘੱਟ ਹੁੰਦੀਆਂ।
ਇਹਦੇ ਪਰਸੈਂਟੇਜ ਚੱਲਣੇ ਨੇ।
ਹਾਂ, ਤੇ ਜਿਹੜੀਆਂ ਜਿਹੜੀਆਂ ਸ਼ੋਰੂਮਾਂ ਚੀਜ਼ਾਂ ਹੁੰਦੀਆਂ ਨਾ, ਉਹ ਇਦਾਂ ਬਸ ਲੱਗੀਆਂ ਹੁੰਦੀਆਂ, ਉਹ ਆਪ ਲੋਕ ਆਣ ਕੇ ਮੰਗਦੇ ਆ।
ਹਾਂਜੀ, ਲਾਈਕ ਆ ਆ ਮੰਗ ਲੈ, ਬਿਲਕੁਲ।
ਇਹ ਚੀਜ਼ਾਂ ਉਹ ਆ ਤੇ ਰੇਟ ਜਾਇਜ਼ ਤੇ ਦੇ ਦਾਂਗੇ। ਝੋਟੀ ਚੰਗੀ ਬੜੀ ਆ, ਵੱਡੀ ਬੜੀ ਆ, ਲੇਵਾ ਥਣ ਵਿਖਾ ਦਿਓ, ਜੈਡ ਬਲੈਕ ਹੀ ਕਾਲੀ ਆ, ਤੇ ਮੁੱਲ ਜਿਹੜਾ ਇਹਦਾ ਜਾਇਜ਼ ਹੀ ਕਰਾਂਗੇ ਦਾ ਸਵਾ ਲੱਖ ਮੁੱਲ, ਇੱਕ ਵੀਹ ਦੀ ਜੱਸ ਨੂੰ ਦੇ ਦਿਆਂਗੇ।
ਚਲੋ,
ਆਈ ਆ ਬਸ ਆਉਂਦੀ ਆਉਂਦੀ, ਜੇ ਦੋ ਚਾਰ ਦਿਨ ਸਾਂਭ ਕੇ ਵੇਚੀ ਤੇ ਫਿਰ ਕੋਈ ਗੱਲਾਂ ਹੋਰ ਹੀ ਕਰਾਵਾਂਗੇ। ਕੱਦ ਕਾਠ ਵੇਖ ਲਓ, ਠੰਡੀ ਸੀਲ ਇੰਨੀ ਆ, ਕੋਈ ਛੋਟੀ ਨਹੀਂ, ਨਸਲ ਯਾਦ ਕੁਆਲਿਟੀ ਫੁੱਲ ਆ ਝੋਟੀ ਦੀ, ਤੇ ਜੈਡ ਬਲੈਕ ਹੀ ਕਾਲੀ ਆ।
ਨਹੀਂ, ਪੂਰੀ ਪੂਰੀ ਵੱਡੀ ਆ, ਵੱਡੀ ਸਮਝ ਕੇ ਆਇਆ ਜੀ। ਹਾਂ, ਠੀਕ ਆ।
ਆਈ ਆ ਆਈ ਆਈ ਦਾ ਬੜਾ ਫਰਕ ਪੈ ਜਾਂਦਾ, ਆਈ ਦਾ ਬੜਾ ਫਰਕ ਪੈ ਜਾਂਦਾ।
ਅਜੇ ਹੁਣੇ ਲਾਈ ਹੈ ਜੀ ਬਸ, ਤੇ ਨਸਲ ਬਹੁਤ ਝੋਟੀ ਦੇ, ਬੜੀ ਬਰੀਡ ਵਾਲੀ ਹੈ।
ਨਸਲ ਆ ਜੈਡ ਬਲੈਕ ਕਾਲੀ, ਨਾਗਰ ਕੀ ਕਾਲੀ ਆ ਜੀ। ਤੇ ਕਹਿਣ ਹੁਣ ਪੈ ਗਈ ਆ, ਇਹਨੂੰ ਕੱਲ ਨੂੰ ਡੱਕ ਕੇ ਮਾੜਾ ਜਿਹਾ ਸੰਦੀਪ ਜੀ, ਇਹਨੂੰ ਡੱਕ ਕੇ ਮਾੜਾ ਜਿਹਾ ਪਤਾ ਕੀ ਕਹੀਏ, ਆਖੀਏ ਵੀ ਇਹ ਬੱਚਾ ਗੱਡੀ 'ਚ ਮਰ ਗਿਆ, ਪਰ ਆਪਾਂ ਹੇਰਾ ਫੇਰੀ ਨਹੀਂ ਕਰਨੀ।
ਹਾਂਜੀ, ਨਾ ਨਾ ਨਾ, ਬਿਲਕੁਲ
ਮਾਲਕ ਨੇ ਬੜਾ ਕੁਝ ਦਿੱਤਾ, ਗੱਲ ਦੱਸਾਂਗੇ ਕਲੀਅਰ ਸਾਫ ਸੁਥਰੀ।
ਬਿਲਕੁਲ ਜੀ, ਬਿਲਕੁਲ।
ਕਰਾ ਲਓ ਦਰਸ਼ਨ ਇੱਕ ਵਾਰੀ ਫੇਰ ਮਾਲ ਦੇ।
ਲੈ ਸ਼ੰਭੂ, ਇੱਕ ਫਿਰ ਚੈੱਕ ਕਰਾ ਦੇ। ਤੇ ਬਾਕੀ ਮੈਂ ਹਰ ਵਾਰ ਇਹੀ ਬੇਨਤੀ ਕਰਦੇ ਨੇ ਭਾਈ, ਇੱਥੇ ਆਓ, ਠੀਕ ਹੈ, ਚੈੱਕ ਕਰਕੇ ਲੈ ਜਾਓ, ਚੁਆਈ ਕਰਕੇ ਲੈ ਜਾਓ, ਠੀਕ ਹੈ ਨਾ? ਇੱਕ ਵਾਰੀ ਫਿਰ ਦਰਸ਼ਨ ਦਰਸ਼ਨ ਕਰਾ ਦੇ ਤੇ ਬਸ।
ਹੁਣ ਇਹੋ ਜਿਹੀਆਂ ਚੀਜ਼ਾਂ ਕਿਤੇ ਘਰ ਘਰ ਥੋੜਾ ਜੰਮਣੀਆਂ ਜੀ।
ਨਾ ਐਂਡੀ ਹੈ ਜੀ। ਚਲੋ, ਹੋਰ ਬਾਈ ਜੀ ਫਿਰ
ਹਾਂਜੀ ਹਾਂਜੀ ਵਧੀਆ ਬਾਈ ਜੀ, ਬਸ ਪਿੰਡ ਆਪਣਾ ਭੋਲੇ ਗਏ ਜੇ ਤੇ ਨੇੜੇ ਫਤਿਹਗੜ੍ਹ ਚੂੜੀਆਂ, ਤੇ ਵੀਰ ਭਰਾ ਬਹੁਤੇ ਜਾਣਦੇ ਆ। ਮੋਬਾਈਲ ਨੰਬਰ ਆਪਣਾ ਜੇ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ। ਬਾਕੀ ਮਈਆਂ ਦਾ ਤੁਹਾਨੂੰ ਬੜਾ ਜੀ ਕਰਦਾ ਸੀ ਚੰਗੇ ਚੰਗੇ ਬ੍ਰਾਂਡ ਵਿਖਾਉਣ ਨੂੰ, ਬ੍ਰਾਂਡ ਗਏ ਸਾਰੇ ਵੇਖ, ਪਰ ਕੋਸ਼ਿਸ਼ ਕੀਤੀ ਜਿਹੜੇ ਤਿੰਨ ਬ੍ਰਾਂਡ ਵਿਖਾਲੇ ਆ ਨਾ, ਉਹ ਵੀ ਸੁਪਰਸਟਾਰ ਹੀ ਚੈਂਪੀਅਨ ਝੋਟੀਆਂ ਵਿਖਾ ਲਈਆਂ।
ਵੇਖ ਕੇ ਵੇਖ ਕੇ ਵੇਖ ਕੇ ਵੇਖਿਆ।
ਇਹ ਝੋਟੀਆਂ ਜਿਹੜੀਆਂ ਨਾ ਮਿਹਨਤ ਕਰਕੇ ਲੱਭਣੀਆਂ ਪੈਂਦੀਆਂ, ਤੇ ਜਿਹੜੀ ਉਹੋ ਦੀ ਚੀਜ਼ ਆ ਉਹਦੇ ਤੁਹਾਨੂੰ ਪਤਾ ਵਾ ਉਹਦੇ ਰੇੜੀਆਂ ਤੇ ਵਾਧੂ ਮਿਲਣੀਆਂ ਮਿਲ ਜਾਂਦੀਆਂ।
ਬਿਲਕੁਲ ਬਿਲਕੁਲ ਜੀ, ਉਹ ਨਾ ਵੇਖੋ ਵਾਧੂ ਮਿਲ ਜਾਂਦੀ ਆ, ਵਾਧੂ ਵਾਧੂ ਮਿਲਦੇ। ਇਹ ਹੈ ਫਿਰ ਵੀ ਉਹ ਉਹ ਫਿਰ ਤਾਂ ਸ਼ੋਰੂਮ ਮਿਲਣੀ।
ਜਿਹੜੀ ਬ੍ਰਾਂਡ ਚੀਜ਼ ਆ ਨਾ, ਇਹ ਪਿੱਛੋਂ ਵੀ ਸ਼ੋਰੂਮ 'ਚ ਵੀ ਵੱਡੀਆਂ ਫਰਮਾਂ 'ਚ ਪੈਸੇ ਲਾ ਕੇ ਆਉਣੇ ਪੈਂਦੇ ਤੇ ਫਿਰ ਸ਼ੋਰੂਮ 'ਚ ਚੀਜ਼ਾਂ ਆ ਕੇ ਫੇਰ ਹੀ ਲੱਗਦੀਆਂ।
ਹਾਂ, ਚਲੋ,
ਤੇ ਬਾਕੀ ਮਾਲਕ ਦੀ ਕਿਰਪਾ, ਰੇਟ ਮੇਰਾ ਜ਼ਰੂਰ ਮਹਿੰਗਾ ਹੋਊਗਾ, ਲੋਕੀ ਬੜਾ ਕਹਿੰਦੇ ਆ, ਪਰ ਇੱਥੇ ਚੀਜ਼ ਪਿਓਰ ਮਿਲੂਗੀ। ਕੋਈ ਸਾਬਤ ਕਰਦੇ ਮੇਰੀ ਮੈਂਹ ਪੰਜਾਬ ਦੀ ਮੈਂ ਫ੍ਰੀ ਦੇ ਦਿਆਂਗੇ।
ਨਾ ਨਾ,
ਕੱਲੀ ਕੱਲੀ ਮੈਂਹ ਦੀ ਵੀਡੀਓ ਦੀ ਚਵਾਈ ਹੋਊਗੀ, ਸਾਰਾ ਕੁਝ ਹੋਊਗੀ। ਫੋਨ ਵੀਰ ਜੀ ਹਰ ਕਿਸੇ ਦੇ ਹੱਥ 'ਚ ਹੁੰਦਾ, ਹਰਿਆਣੇ ਜਾ ਕੇ ਕੋਈ ਵੀਡੀਓ ਪਾਉਂਦਾ, ਮੈਂ ਚਵਾਈ ਦੀ ਸਾਰਾ ਕੁਝ ਆਪਣੇ ਕੋਲ ਪ੍ਰੋਪਰ ਹੋਊਗਾ।
ਬਿਲ ਬਿਲਕੁਲ ਨਾ ਨਾ, ਨਹੀਂ ਪਤਾ ਬਿਲਕੁਲ ਜੀ।
ਸਾਰੇ ਵੇਖਣ ਵਾਲੇ ਵੀਰ ਭਾਈ ਸਤਿ ਸ੍ਰੀ ਅਕਾਲ, ਗਲਤੀ ਹੋਈ ਹੋਵੇ ਮਾਫ ਕਰਨਾ। ਸਰਪੰਚ ਡੇਅਰੀ ਫਾਰਮ, Sandeep dairy farm ਨੂੰ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।